ਆਉਂਦਾ ਹੈ ਹਾਸਾ। ਕਮਾਲ ਹੈ ਕੇਜਰੀਵਾਲ ਸਾਹਿਬ, ਊਂ ਤਾਂ ਤੁਸੀਂ ਕਹਿੰਦੇ ਹੋ ਬਹੁਤ ਪੜ੍ਹੇ ਲਿਖੇ ਅਫਸਰ ਹੋ, ਪਤਾ ਨਹੀਂ ਕਿਹੜੀ ਪੜ੍ਹਾਈ ਕਰਕੇ ਤੁਸੀਂ ਅਫਸਰ ਬਣੇ ਹੋ, ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਜੇ। ਨਹੀਂ ਪੜ੍ਹਿਆ ਤੁਸੀਂ ਪੰਜਾਬ ਦਾ ਇਤਿਹਾਸ। ਇਹ ਪੰਜਾਬੀ ਉਹ ਨੇ ਜਿਹੜੇ ਨਾਸਾਂ ਭੰਨ ਕੇ ਮੋੜਨਗੇ ਤੈਨੂੰ ਹੁਣ, ਨਾਸਾਂ ਭੰਨ ਕੇ। ਜੇ ਨਾਸਾਂ ਤੋੜ ਕੇ ਤੈਨੂੰ ਇੱਥੋਂ ਨਾ ਭਜਾਇਆ ਤਾਂ ਪੰਜਾਬੀ ਨਾ ਕਹੀਂ, ਪੰਜਾਬੀ ਨਾ ਕਹੀਂ। ਕੇਜਰੀਵਾਲ ਸਾਹਿਬ, ਕਿਉਂਕਿ ਭਗਵੰਤ ਮਾਨ ਨੂੰ ਮੈਂ ਤਾਂ ਨਹੀਂ ਕਹਿ ਰਿਹਾ, ਉਹਦਾ ਪੱਲੇ ਕੱਖ ਨਹੀਂ, ਪੱਲੇ ਕੱਖ ਨਹੀਂ ਭਗਵੰਤ ਮਾਨ ਦੇ, ਨਾ ਅਣਖ ਆ ਨਾ ਗੈਰਤ ਹੈ, ਜਮਾਂ ਖਤਮ, ਫੇਲ ਮੁੱਖ ਮੰਤਰੀ ਆ, ਫੇਲ। ਕਿਉਂਕਿ ਸੁਪਰ ਸੀਐਮ ਕੇਜਰੀਵਾਲ ਆ, ਹਰ ਜਗ੍ਹਾ ਫੋਟੋਆਂ ਕੇਜਰੀਵਾਲ ਦੀਆਂ ਨੇ ਤੇ ਸਕੀਮਾਂ ਕੇਜਰੀਵਾਲ ਦੀਆਂ ਨੇ। ਕੇਜਰੀਵਾਲ ਸਾਹਿਬ, ਤੁਹਾਡੀ ਟੀਮ ਕੰਨ ਖੋਲ੍ਹ ਕੇ ਸੁਣ ਲਵੇ, ਜਿਨ੍ਹਾਂ ਨੇ ਤੁਹਾਨੂੰ ਏਸੀ ਵਿੱਚ ਬੈਠ ਕੇ ਆਹ ਪਾਲਿਸੀ ਬਣਾ ਕੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਤੋਂ ਲੁੱਟ ਕੇ ਚੰਗਾ ਪੈਸਾ ਬਣ ਸਕਦਾ, ਤੁਹਾਨੂੰ ਦੱਸਣਾ ਚਾਹੁੰਦਾ ਸਿਰਫ ਇੱਕ ਸ਼ਬਦ ਦੇ ਵਿੱਚ ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਜੇ ਉਹ ਗਲ 'ਚ ਪਾ ਕੇ ਤੈਨੂੰ ਦਿੱਲੀ ਤੱਕ ਨਾ ਛੱਡ ਕੇ ਆਏ ਤਾਂ ਪੰਜਾਬੀ ਨਾ ਕਹੀਂ। ਪੰਜਾਬ ਦੇ ਕਿਸਾਨ ਨਾ ਆਖੀਂ, ਇਹ ਪਰਨਾ ਕੱਲਾ ਮੁੜਕਾ ਪੂੰਝਣ ਨੂੰ, ਗਰਮੀ ਪੂੰਝਣ ਦੇ ਕੰਮ ਨਹੀਂ ਆਉਂਦਾ। ਇਹ ਤੁਹਾਡੇ ਵਰਗੇ ਲੁਟੇਰਿਆਂ ਦੇ ਗਲ 'ਚ ਪਾ ਕੇ ਖਿੱਚਣ ਲਈ ਵੀ ਕੰਮ ਲੈਂਦੇ ਨੇ ਕਿਸਾਨ। ਇੱਥੇ ਸੁਹਾਗਾ ਸੁਹਾਗਾ ਫੇਰ ਕੇ ਬੜੇ ਬੜੇ ਡਲਿਆਂ ਨੂੰ, ਬੜੇ ਬੜੇ ਟੋਇਆਂ ਨੂੰ ਸਿੱਧੇ ਕਰ ਦਿੰਦੇ ਨੇ ਕਿਸਾਨ। ਤੂੰ ਕਿਹੜੇ ਖੇਤ ਦੀ ਮੂਲੀ ਆ? ਸੋ ਤੈਨੂੰ ਚੇਤਾਵਨੀ ਹੈ, ਚੇਤਾਵਨੀ ਹੈ। ਇੱਥੇ ਅੱਜ ਇੱਥੇ ਠਾਠਾਂ ਮਾਰਦਾ ਇਕੱਠ ਕਿਸਾਨਾਂ ਦਾ, ਅਕਾਲੀ ਆਗੂਆਂ ਦਾ, ਨੌਜਵਾਨਾਂ ਦਾ, ਤੈਨੂੰ ਚੇਤਾਵਨੀ ਦਿੰਦਾ, ਜਾਂ ਤਾਂ ਆਪਣੀ ਇਹ ਸਾਨੂੰ ਲੁੱਟਣ ਵਾਲੀ ਪਾਲਿਸੀ ਵਾਪਸ ਲੈ ਲੈ, ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਅੱਜ ਵਾਲਾ ਇਹ ਹੋ ਰਿਹਾ ਵਿਸ਼ਾਲ ਧਰਨਾ, ਇਹ ਤੇਰੇ ਤਬੂਤ ਦੇ ਵਿੱਚ ਆਖਰੀ ਕਿੱਲ ਹੋਊਗਾ, ਆਖਰੀ ਕਿੱਲ। ਇੱਥੋਂ ਤੇਰੀ ਇਹ ਝੂਠੀ ਸਰਕਾਰ, ਤੇਰੀ ਇਹ ਲੁੱਟਣ ਵਾਲੀਆਂ ਪੰਜਾਬ ਨੂੰ ਪਾਲਿਸੀਆਂ ਫੇਲ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਓਂਕਾਰ ਭਰ ਕੇ ਜਾਣਗੇ ਤੇ ਤੈਨੂੰ ਦੱਸ ਕੇ ਜਾਣਗੇ। ਤੇ ਇੱਕ ਗੱਲ ਹੋਰ, ਬਸ ਅੱਧੇ ਮਿੰਟ 'ਚ ਨਿਬੇੜ ਦਿੰਦਾ ਕਿਉਂਕਿ ਸਮਾਂ ਘੱਟ ਹੈ। ਜੇ ਪਾਲਿਸੀ ਇਹ ਵਾਪਸ ਨਾ ਲਈ, ਸਰਕਾਰ ਸੁਣ ਲਵੇ ਕੰਨ ਖੋਲ੍ਹ ਕੇ, ਕੰਨ ਖੋਲ੍ਹ ਕੇ ਸੁਣ ਲਵੇ ਪੰਜਾਬ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਮੰਤਰੀ, ਐਮਐਲਏ, ਜੇ ਪਾਲਿਸੀ ਵਾਪਸ ਨਾ ਹੋਈ, ਤੁਹਾਡੇ ਮੰਤਰੀ ਤੇ ਤੁਹਾਡੇ ਐਮਐਲਏ ਪਿੰਡ ਦੀ ਜੂਹ 'ਚ ਨਹੀਂ ਵੜਨ ਦਿੰਦੇ, ਜੂਹ 'ਚ ਨਹੀਂ ਵੜਨ ਦਿੰਦੇ। ਜੇ ਤੁਹਾਡੇ ਐਮਐਲਏ ਮੰਤਰੀ ਪਿੰਡ ਦੀ ਜੂਹ 'ਚ ਵੜ ਗਏ ਤਾਂ ਸਾਨੂੰ ਪੰਜਾਬੀ ਨਾ ਆਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।